ਮਹਾਰਾਜ ਇਹਨਾਂ ਦਾ ਬਾਹਰ ਦਾ ਕੰਮ ਬਣਾ ਦਿਓ। ਬਾਬਾ ਜੀ ਦੀਆਂ ਅਰਦਾਸਾਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜਾ ਸਤਿਗੁਰ ਤੇ
ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀਆਂ ਨੂੰ ਪਤਾ ਹੀ ਹੈ, ਦਸਮ ਪਿਤਾ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਜਿਨ੍ਹਾਂ ਦੇ ਪ੍ਰਕਾਸ਼ ਪੁਰਬ ਦੀ ਖੁਸ਼ੀ ਵਿੱਚ ਪਿੰਡ ਹਜਾਤ ਨਗਰ ਦੀਆਂ ਸੰਗਤਾਂ ਬਹੁਤ ਹੀ ਚੜ੍ਹਦੀ ਕਲਾ ਦੇ ਨਾਲ ਹਰ ਸਾਲ ਨਗਰ ਕੀਰਤਨ ਕੱਢਦੀਆਂ ਆਈਆਂ ਹਨ ਤੇ ਇਸ ਸਾਲ ਵੀ ਸਾਰੀ ਸੰਗਤ ਨੇ ਮਿਲ ਕੇ ਤੇ ਆਪਾਂ ਸਾਰਿਆਂ ਨੇ ਗੁਰੂ ਦੀ ਸੇਵਾ ਕਰਕੇ ਨਗਰ ਕੀਰਤਨ ਦੇ ਵਿੱਚ ਹਾਜ਼ਰੀਆਂ ਭਰਨੀਆਂ ਹਨ। ਸਾਰੀ ਸੰਗਤ ਵੱਧ ਚੜ੍ਹ ਕੇ ਗੁਰੂ ਘਰ ਦੇ ਵਿੱਚ ਹਿੱਸਾ ਲਏ। ਨਗਰ ਕੀਰਤਨ ਦਾ ਜਿਹੜਾ ਰੂਟ ਆ, ਉਹ ਇਸ ਪ੍ਰਕਾਰ ਹੈ: ਗੁਰਦੁਆਰਾ ਸਾਹਿਬ, ਗੁਰਦੁਆਰਾ ਸਾਹਿਬ ਤੋਂ ਪਿੰਡ ਦੀ ਮਸੀਤ, ਮਸੀਤ ਤੋਂ ਬਾਹਰ ਪਾਣੀ ਵਾਲੀ ਟੈਂਕੀ ਹੈ, ਉੱਥੇ ਪੜਾਅ ਹੈ। ਪ੍ਰਬੰਧਕਾਂ ਨੇ ਉੱਥੇ ਚਾਹ ਪਾਣੀ ਦੇ ਪ੍ਰੋਗਰਾਮ ਕੀਤੇ ਹੋਏ ਨੇ। ਉਹਦੇ ਬਾਅਦ ਚ ਫਿਰ ਨਗਰ ਕੀਰਤਨ ਜਿਹੜਾ ਪੀਰਾਂ ਬਾਗ ਗੁਰਦੁਆਰਾ ਸਾਹਿਬ ਦੇ ਵਿੱਚ ਪੜਾਅ ਕੀਤੇ ਹਨ। ਪੀਰਾਂ ਬਾਗ ਦੇ ਗੁਰਦੁਆਰੇ ਵਾਲਿਆਂ ਨੇ ਉੱਥੇ ਚਾਹ ਪਾਣੀ ਦੇ ਲੰਗਰ, ਜਲ ਪਾਣੀ ਦੇ ਲੰਗਰ ਤਿਆਰ ਕੀਤੇ ਹਨ। ਉੱਥੇ ਉਹਨਾਂ ਨੇ ਸੇਵਾ ਕਰਕੇ ਉਹਦੇ ਬਾਅਦ ਦੇ ਵਿੱਚ ਫੇਰ ਨਗਰ ਕੀਰਤਨ ਜਿਹੜਾ ਚਾਲੇ ਪਾ ਦੇਣਾ ਹੈ। ਖੋਖਰਾਂ ਵਾਲੀ ਪੁਲੀ, ਗੱਤਾ ਮਿੱਲ, ਤੇ ਕੇਸ਼ੋ ਬਹਿਲ, ਉਹਨਾਂ ਦੇ ਖੂਹ ਤੇ ਚਾਹ ਪਾਣੀ ਦੇ ਲੰਗਰ ਪਾਣੀ ਕੀਤੇ ਹੋਏ ਨੇ। ਉਹਦੇ ਬਾਅਦ ਚ ਮੁੜਦਾ ਹੋਇਆ ਜਿਹੜਾ ਨਗਰ ਕੀਰਤਨ ਆ, ਬਾਹਰ ਵਾਲਾ ਗੁਰਦੁਆਰਾ ਬਾਬੇ ਮਸਤੂ ਦਾ, ਉੱਥੇ ਆ ਕੇ ਗੁਰੂ ਘਰ ਦੇ ਵਿੱਚ ਚਰਨ ਪਾਉਣਗੇ। ਉੱਥੇ ਸੰਗਤਾਂ ਦੀ ਟਹਿਲ ਪਾਣੀ ਕੀਤੀ ਜਾਏਗੀ। ਉੱਥੋਂ ਫੇਰ ਚਾਲੇ ਪਾਏ ਜਾਣਗੇ। ਆ ਕੇ ਪਿੰਡ ਵਾਲੇ ਮੋੜ ਤੋਂ ਫਿਰ ਸਾਡਾ ਵੀਰ ਮਹਿੰਦਰ ਸਿੰਘ, ਉਹਨਾਂ ਦੇ ਪਰਿਵਾਰ ਵੱਲੋਂ ਇੱਕ ਨਗਰ ਕੀਰਤਨ ਦੀ ਸੇਵਾ ਕੀਤੀ ਗਈ ਆ, ਜਿਹੜੀਆਂ ਸੰਗਤਾਂ ਨੇ ਪੰਜਾਂ ਪਿਆਰਿਆਂ ਦੀ ਸੇਵਾ ਲਈ ਹੋਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਹਜਾਤ ਨਗਰ ਦੇ ਵਿੱਚ ਹਰ ਸਾਲ ਦੀ ਤਰ੍ਹਾਂ 1 ਜਨਵਰੀ ਨੂੰ ਨਵੇਂ ਸਾਲ ਵਾਲੇ ਦਿਨ ਜਿਹੜਾ ਧੰਨ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਸਰਬੰਸਦਾਨੀ ਪੁੱਤਰਾਂ ਦੇ ਦਾਤੇ, ਉਹਨਾਂ ਦੇ ਪ੍ਰਕਾਸ਼ ਪੁਰਬ ਦੀ ਖੁਸ਼ੀ ਵਿੱਚ ਨਗਰ ਕੀਰਤਨ ਸਜਾਇਆ ਜਾਂਦਾ। ਤੇ ਇਸ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਦਾ ਮੁੱਖ ਸੇਵਾਦਾਰ ਹੋਣ ਦੇ ਨਾਤੇ 8 ਸਾਲ ਪਹਿਲਾਂ ਇਹ ਮਤਾ ਪਾਇਆ ਸੀ ਸਾਰੀ ਸੰਗਤ ਵੱਲੋਂ ਵੀ 1 ਜਨਵਰੀ ਨੂੰ ਹੀ ਨਗਰ ਕੀਰਤਨ ਹੋਇਆ ਕਰੇਗਾ ਤੇ 5 ਜਨਵਰੀ ਨੂੰ ਪ੍ਰਕਾਸ਼ ਪੁਰਬ ਜਿਹੜੇ ਆ ਪੱਕੇ ਜਿਹੜੇ ਨਿਸ਼ਚਿਤ ਕੀਤੇ ਗਏ ਸੀ। ਸੋ ਇਸੇ ਕਰਕੇ ਸਾਰੇ ਪਿੰਡ ਦੀ ਸੰਗਤ ਜਿਹੜੀ 1 ਜਨਵਰੀ ਨੂੰ ਜਿਹੜੀ ਇੱਥੇ ਪਹੁੰਚਦੀ ਆ, ਜਿਹੜੇ ਕੋਈ ਕੁੜੀਆਂ ਇਹ ਪਿੰਡ ਦੀਆਂ ਬਾਹਰ ਵਿਆਹੀਆਂ ਨੇ ਉਹ ਵੀ ਪਹੁੰਚ ਜਾਂਦੀਆਂ, ਸਾਰੀ ਸੰਗਤ ਪਹੁੰਚਦੀ ਆ। ਸੋ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਪ੍ਰਕਾਸ਼ ਪੁਰਬ ਜਿਹੜਾ ਹਰ ਸਾਲ 5 ਜਨਵਰੀ ਨੂੰ ਇਸ ਹਜਾਤ ਨਗਰ ਪਿੰਡ ਦੇ ਵਿੱਚ ਮਨਾਇਆ ਜਾਂਦਾ ਤੇ ਨਾਲ ਦੀ ਨਾਲ 1 ਜਨਵਰੀ ਨੂੰ ਜਿਹੜਾ ਉਹ ਪ੍ਰਕਾਸ਼ ਪੁਰਬ ਦੇ ਸੰਬੰਧ ਵਿੱਚ ਨਗਰ ਕੀਰਤਨ ਜਿਹੜਾ ਸੰਗਤ ਵੱਲੋਂ ਕੱਢਿਆ ਜਾਂਦਾ ਹੈ। ਸਾਰੀ ਸੰਗਤ ਦਾ ਧੰਨਵਾਦ। ਧੰਨ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸਾਹਿਬੇ ਕਮਾਲ ਜੀ ਦੇ ਪ੍ਰਕਾਸ਼ ਪੁਰਬ ਦੀ ਖੁਸ਼ੀ ਵਿੱਚ ਸਾਰੀ ਸੰਗਤ ਨੂੰ ਲੱਖ ਲੱਖ ਵਧਾਈ ਹੋਵੇ। ਦਾਸ ਗੁਰਦੁਆਰਾ ਸਾਹਿਬ ਦੀ ਸੇਵਾ ਦੇ ਨਾਲ ਨਾਲ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਵਿਖੇ ਵੀ ਸੇਵਾ ਨਿਭਾ ਰਿਹਾ। ਸੋ ਦਰਬਾਰ ਸਾਹਿਬ ਵੱਲੋਂ, ਗੁਰੂ ਰਾਮਦਾਸ ਦਰ ਵੱਲੋਂ ਵੀ ਸਾਰੀ ਸੰਗਤ ਨੂੰ ਜਿਹੜੀ ਆ ਪ੍ਰਕਾਸ਼ ਪੁਰਬ ਦੀ ਲੱਖ ਲੱਖ ਵਧਾਈ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।